ਪਰਮਿਸ਼ਿੰਗ ਚੱਲ ਰਿਹਾ ਤੇ ਜਾਨੀ ਸਰਾਜ ਜੀ ਜਿਹੜਾ ਫਲੈਟ ਮਾਰਚ ਕੱਢਿਆ ਰਿਹਾ ਦਸਹਿਰੇ ਦੇ ਪਾਵਨ ਅਫਸਰ ਨੂੰ ਲੈ ਕੇ ਇਹ ਇਹਦੇ ਬਾਰੇ ਤੁਸੀਂ ਕੀ ਕੈਂਸ ਦੇ ਦੇਣਾ ਚਾਹੋਗੇ ਪਬਲਿਕ ਨੂੰ ਇਸ ਰੋਇ ਦੇ ਵਿੱਚ ਜਿਹੜਾ ਹੁਣ ਫੈਸਟੀਵਲ ਸੀਜ਼ਨ ਚੱਲ ਰਿਹਾ ਇਹਦੇ ਵਿੱਚ ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖਿਆ ਵੀ ਖਾफी ਜ਼ਿਆਦਾ ਰੌਣਕ ਹੈ ਜਿਹੜੇ ਤਿਹਾਰਾਂ ਨੂੰ ਮੱਦੇ ਨਜ਼ਰ ਰੱਖਦੇ ਸਾਡੇ ਫੌਜਲ ਕਾ ਪੁਲਿਸ ਨੂੰ ਚਾਰੇ ਹੀ ਸਬੰਧਵਿਚਨਾਂ ਦੇ ਵਿੱਚ ਅਸੀਂ ਜਿਹੜਾ ਹਰ ਸਬੰਧਵੇਂ ਦੇ ਡੀਐਸਪੀ ਇੰਚਾਰਜ ਐਸਐਸਓ ਦੀ ਨਾਲ ਟੀਮ ਲੈ ਕੇ ਜਿਹੜਾ ਸਾਰੇ ਹੀ ਜਿਹੜਾ ਡਿਸਟ੍ਰਿਕਟ ਦੇ ਵਿੱਚੋਂ ਜਿਹੜਾ 플ੈਗ ਮਾਰਚ ਜਿਹੜਾ 5 ਵਜੇ ਤੋਂ ਲੈ ਕੇ 8 ਵਜੇ ਤੱਕ ਕੰਮ ਕਰਾਂਗੇ ਇਸ ਦੇ ਵਿੱਚ ਸਾਡੇ ਗਰੀਬ 2 2200 ਜਿਹੜਾ ਮੁਲਾਜ਼ਮ ਜਿਹੜਾ ਸਾਡੇ ਨਾਲ ਜਿਹੜਾ 플ੈਗ ਮਾਰਚ ਦਾ ਇਹ ਕਰ ਰਿਹਾ ਸਾਰੇ ਸਿਟੀਆਂ ਦੇ ਵਿੱਚ ਇਹਦੇ ਵਿੱਚ ਸਾਡੀ ਸਿਰਫ ਇਹਦੇ ਵਿੱਚ ਇਹੀ ਮਕਸਦ ਹੁੰਦਾ ਕਿ ਸਾਡਾ ਜਿੱਥੇ ਕੋਈ ਕਰਾਊਡਡ ਜਗ੍ਹਾ ਵਾ ਜਾਂ ਕੋਈ ਜਿੱਥੇ ਕੋਈ ਜਿੱਥੇ ਕੋਈ ਸਾਨੂੰ ਡਾਊਟ ਹੈ ਵੀ ਇੱਥੇ ਕੋਈ ਨਾ ਕੋਈ ਜਿਹੜਾ ਰੋਡ ਤੇ ਕੋਈ ਨਾ ਕੋਈ ਕ੍ਰਾਈਮ ਕਰ ਸਕਦਾ ਬੰਦਾ ਉਥੇ ਅਸੀਂ ਪੁਲਿਸ ਪ੍ਰੈਜੈਂਸ ਜਿਹੜੀ ਬਿਧਾਉਂਦੇ ਆ ਉਹਦੇ ਵਿੱਚ ਅਸੀਂ 2 ਵੀਲਰ ਦੀ ਚੈਕਿੰਗ ਕਰਦੇ ਆ ਜਾਂ ਜਿਹੜਾ ਮਫਲਡ ਪੀਸ ਹੈ ਉਹ ਲੋਕਾਂ ਦੀ ਚੈਕਿੰਗ ਕਰਦੇ ਆ ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਇੱਕ ਜਿਹੜਾ ਪੁਲਿਸ ਪ੍ਰੈਜੈਂਸ ਹੋਇਆਦੀ ਹੈ ਜਿਹੜੀ ਪਬਲਿਕ ਦੇ ਵਿੱਚ ਉਹਦੇ ਨਾਲ ਇੱਕ ਲੋਕਾਂ ਦੇ ਵਿੱਚ ਜਿਹੜੀ ਇੱਕ ਸਿਕਿਉਰਿਟੀ ਦੀ ਜਿਹੜੀ ਭਾਵਨਾ ਉਹ ਵੀ ਜਿਹੜੀ ਪੈਦਾ ਹੁੰਦੀ ਹੈ ਸੋ ਸਾਡੇ ਵੱਲੋਂ ਜਿਹੜੇ ਜਗਾਦਾਰੀ ਜਿਹੜੇ ਫਾਈਨਲ ਡਿਸਟ੍ਰਿਕਟ ਦੇ ਵਿੱਚ ਪਿਛਲੇ ਜਿਹੜਾ ਵੀ ਆਪਾਂ ਇੱਥੇ ਆਏ ਸੀ ਕਿ ਮਾਜਿਬ ਅਬੋਰ ਦੇ ਵਿੱਚ ਇਸ ਤਰ੍ਹਾਂ ਜਿਹੜੇ ਸਾਡੇ ਲਗਾਤਾਰ ਜਿਹੜੇ ਉਫਟੈਗ ਮਾਰਦੇ ਜਿਹੜੇ ਚਰਦੇ ਸਰ ਦੁਸ਼ਹਿਰਾ ਹੈ ਸ਼ਰਾਰਤੀ ਤੱਤ ਹਮੇਸ਼ਾ ਹੀ ਖਰਾਬ ਕਰਦੇ ਨੇ ਉਹਦੇ ਲਈ ਕਿੰਨੂ ਕੰਟੀਆਮ ਰਹਿਣਗੇ ਦੁਸ਼ਹਿਰਾ ਗਰਾਊਂਡ 'ਚ ਕੱਲ ਦੇਖੋ ਜੀ ਸਾਡੇ ਵੱਲੋਂ ਫਾਜ਼ਲਕਾ ਡਿਸਟ੍ਰਿਕਟ ਦੇ ਵਿੱਚ 10 ਜਿਹੜਾ ਦੁਸ਼ਹਿਰਾ ਮਨਾਇਆ ਜਾ ਰਿਹਾ ਜਿਹਦੇ ਵਿੱਚ ਅਸੀਂ ਕਰੀਬ 8 ਸਾਡੇ ਜੀਓ ਹੈ 647 ਜਿਹੜੇ ਸਾਡੇ ਟੋਟਲ ਮੁਲਾਜ਼ਮ ਜਿਹੜੇ ਲੱਗੇ ਹੋਏ ਆ ਸਾਡੇ ਵੱਲੋਂ ਜਿਹੜਾ ਬਿਲਕੁਲ ਜਿਹੜੇ ਇੱਕ ਪੱਕਾ ਜਿਹੜੇ ਪ੍ਰਬੰਧ ਕੀਤੇ ਹੋਏ ਕਿਸੇ ਵੀ ਅਸੀਂ ਜਿਹੜਾ ਇਦਾਂ ਦੇ ਸ਼ਰਾਰਤੀ ਅੰਸਰ ਨੂੰ ਜਿਹੜੀ ਅਸੀਂ ਹਰਕਤ ਨਹੀਂ ਕਰਨ ਦੇਵਾਂਗੇ ਜੇ ਕੋਈ ਇਦਾਂ ਦਾ ਸਾਡੇ ਕਾਬੂ ਆ ਗਿਆ ਤਾਂ ਅਸੀਂ ਸਖਤ ਐਕਸ਼ਨ ਲਵਾਂਗੇ ਸਰ ਸੀਡ ਫਾਰਮ ਦੇ ਵਿੱਚ ਵੀ ਕੋਈ ਸਰਚ ਕੀਤਾ ਗਿਆ ਪੁਲਿਸ ਵੱਲੋਂ ਅੱਜ ਉਹਦੇ ਵਿੱਚ ਵੀ ਸਫਲਤਾ ਐਸੀ ਹੋਈ ਹੈ ਇਹਦੇ ਨਾਲ ਹੀ ਜਿਹੜਾ ਸਾਡਾ ਕੰਟੀਨਿਊਸਲੀ ਯੋਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਅਸੀਂ ਹੌਟਸਪੌਟ ਆ ਜਿਹੜਾ ਸੀਡ ਫਾਰਮ ਉਹ ਚੱਕੀਤਾ ਸੀਗਾ ਉਹਦੇ ਵਿੱਚ ਜਿਹੜੇ ਸਾਨੂੰ ਡਾਊਟਫੁਲ ਹਾਊਸਸ ਸੀਗੇ ਜਿਨ੍ਹਾਂ ਦਾ ਕੋਈ ਬੈਕਗ੍ਰਾਉਂਡ ਹੈ ਵੀ ਇਹ ਪਹਿਲਾਂ ਇਹ ਕੰਮ ਕਰਦੇ ਸੀਗੇ ਉਹਨਾਂ ਦੇ ਘਰਾਂ 'ਚ ਅਸੀਂ ਸਰਚ ਕੀਤੀ ਹੈ ਸਰਚ ਕਰਕੇ ਅਸੀਂ ਹੋਰ ਵੀ ਆਲੇ ਦੋਲੇ ਲੋਕਾਂ ਦੇ ਘਰ ਸਰਚ ਕੀਤੀ ਹੈ ਦੇ ਨਾਲ ਵੀ ਜਿਹੜਾ ਏਰੀਆ ਦੇ ਵਿੱਚ ਇੱਕ ਕਾਫੀ ਜਿਆਦਾ ਸੇਫ ਪੁਆਇੰਟ ਦੇ ਜਿਹੜਾ ਉਹ ਅਸਰ ਹੁੰਦਾ ਕਿਉਂਕਿ ਸਾਡੇ ਵੱਲੋਂ ਕਿਤੇ ਵੀ ਕਿਸੇ ਨੂੰ ਜਿਹੜਾ ਕੋਈ ਇਸ ਮਾਮਲੇ 'ਚ ਕੋਈ ਢਿੱਲਣੀ ਹੈ ਜਿੱਥੇ ਕੋਈ ਕਿਤੇ ਸਾਡੀ ਇਨਫਰਮੇਸ਼ਨ ਆਉਂਦੀ ਹੈ ਕਿ ਇੱਥੇ ਬੰਦਾ ਦੇਚ ਰਿਹਾ ਵਾ ਜਾਂ ਇੱਥੇ ਕੋਈ ਨਸ਼ਾ ਲੈ ਰਿਹਾ ਖਾ ਰਿਹਾ ਵਾ ਸਾਡੇ ਵੱਲੋਂ ਇਮੀਡੀਏਟਲੀ ਉੱਥੇ ਜਾ ਕੇ ਕਾਰਵਾਈ ਕਰਦੇ ਹਾਂ ਸਰ ਪਿਛਲੇ